ਮੈਂ ਲੈ ਕੇ ਇਹਨਾਂ ਨੂੰ ਵਾਪਸ ਆ ਰਿਹਾ ਸੀਗਾ, ਉਸ ਦੇ ਦੌਰਾਨ ਇਹ ਰਸਤੇ ਦੇ ਵਿੱਚ ਇਹ ਵਾਪਰਦਾ ਹਾਦਸਾ ਵਾਪਰਦਾ ਵਾ, ਜਿਸ ਦੇ ਦੌਰਾਨ ਗੱਡੀ ਇੱਕ ਕਿਸ ਸਥਿਤੀ ਵਿੱਚ ਸੀ ਇਹ ਨਹੀਂ ਪਤਾ ਹੈਗਾ, ਅਤੇ ਉਹ ਉਦੋਂ ਹੀ ਪਤਾ ਲੱਗਿਆ ਵੀ ਗੱਡੀ ਵਿੱਚ ਜਾ ਲੱਗੀ ਉਹਦੇ, ਜੋ ਸੀਮੈਂਟ ਦੇ ਬੈਰੀਕੇਡ ਬਣੇ ਨੇ ਉਹਦੇ ਵਿੱਚ ਵੱਜ ਕੇ ਸਾਰਿਆਂ ਦੇ ਸੱਟਾਂ ਵੱਜੀਆਂ। ਕਾਰ ਦੇ ਵਿੱਚ ਮੈਡਮ ਔਰ ਮੇਰਾ ਬੇਟਾ ਐਮ ਐਲ ਏ ਸਾਹਿਬ ਸੀਗੇ ਅਤੇ ਨਾਲ ਗਨਮੈਨ ਅਤੇ ਇੱਕ ਡਰਾਈਵਰ ਸੀ। ਸਰਕਾਰੀ ਗੱਡੀ ਸੀ, ਸਰਕਾਰੀ ਡਰਾਈਵਰ ਸੀ। ਬੁੱਲ 'ਤੇ ਲੱਗੀਆਂ ਨੇ, ਉਹ ਬੁੱਲ ਜਿਹੜੇ ਨੀਚੇ ਵਾਲੇ ਦੰਦ ਆ ਉਹ ਆਰ ਪਾਰ ਹੋ ਗਏ ਉਹਨਾਂ ਨਾਲ, ਉਹ ਕੱਟ ਲੱਗ ਗਿਆ। ਕੱਟ ਲੱਗਣ ਦੌਰਾਨ ਉਹ ਜ਼ਿਆਦਾ ਜ਼ਖਮੀ ਹੋ ਗਏ। ਅਤੇ ਸਵੇਰੇ ਘਰੋਂ ਗੱਡੀ ਮੰਗਵਾ ਲਈ ਸੀ, ਫਿਰ ਚਾਰ ਕੁ ਵਜੇ ਗੱਡੀ ਸਾਡੀ ਪਹੁੰਚ ਗਈ ਸੀ ਅਤੇ ਫਿਰ ਅਸੀਂ ਲੈ ਕੇ ਲੁਧਿਆਣੇ ਵੱਲ ਨੂੰ ਆਏ, ਅਤੇ ਜਿਹਦੇ ਦੌਰਾਨ ਫਿਰ ਮੈਂ ਪਲਾਸਟਿਕ ਸਰਜਨ ਤੋਂ ਉਹਨਾਂ ਦੀ ਸਰਜਰੀ ਕਰਵਾਈ ਅਤੇ ਉਹਨਾਂ ਦੇ ਜੋ ਵੀ ਉਹਨਾਂ ਦੇ ਸੱਟਾਂ ਵੱਜੀਆਂ ਸੀਗੀਆਂ ਲੈਗ 'ਤੇ ਜਾਂ ਛਾਤੀ 'ਤੇ, ਐਕਸਰੇ ਵਗੈਰਾ ਸਕੈਨ ਕਰਾਈ ਅਤੇ ਉਹ ਠੀਕ ਨੇ ਅਤੇ ਉਹ ਬੋਲਣ ਦੀ ਸਥਿਤੀ 'ਚ ਨਹੀਂ ਹੈਗੇ। ਅਤੇ ਚਾਰ ਪੰਜ ਦਿਨ ਬਾਅਦ ਉਹ ਡਾਕਟਰ ਨੇ ਕਿਹਾ ਵੀ ਸ਼ਾਇਦ ਬੋਲ ਸਕਣਗੇ। ਕੋਈ ਬਚਣ ਦੀ ਉਮੀਦ ਬਿਲਕੁਲ ਨਹੀਂ ਸੀ। ਇਹ ਤਾਂ ਜਿਹੜੇ ਦੋ ਲੱਖ ਲੋਕ ਨੇ, ਢਾਈ ਲੱਖ ਲੋਕ ਨੇ ਏਰੀਏ ਦੇ, ਉਹਨਾਂ ਦੀ ਦੁਆਵਾਂ, ਪਰਮਾਤਮਾ ਦੀ ਬਲੈਸਿੰਗ ਜਾਂ ਉਹਨਾਂ ਦੀ ਕਿਰਪਾ ਦੇ ਨਾਲ ਇਹ ਬਚਾਅ ਹੋਇਆ, ਅਤੇ ਅਦਰਵਾਈਜ਼ ਉੱਥੇ ਬਚਣ ਵਾਲਾ ਤਾਂ ਕੋਈ ਕੰਮ ਨਹੀਂ ਸੀ।
ਬੀਤੇ ਦਿਨੀ ਲੁਧਿਆਣਾ ਦੇ ਹਲਕਾ ਦੱਖਣੀ ਦੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦਾ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਇੰਨਾ ਕੁ ਭਿਆਨਕ ਹੁੰਦਾ ਹੈ ਕਿ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਹੁਣ ਮੈਡਮ ਦੀ ਹਾਲਤ ਜਿਹੜੀ ਹੈ ਸਥਿਰ ਦੱਸੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਭਿਆਨਕ ਐਕਸੀਡੈਂਟ ਹੋਇਆ। ਸਾਡੇ ਨਾਲ ਉਹਨਾਂ ਦੇ ਹਸਬੈਂਡ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੱਲ ਤੋਂ ਬੜੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਮੈਡਮ ਦੀ ਗੱਡੀ ਦਾ ਜਿਹੜਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ, ਤਾਂ ਇਹ ਐਕਸੀਡੈਂਟ ਹੋਇਆ ਕਿਵੇਂ, ਕਿੱਥੋਂ ਦੀ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਅਸੀਂ ਦਿੱਲੀ ਏਅਰਪੋਰਟ ਤੋਂ ਮੈਂ ਲੈ ਕੇ ਇਹਨਾਂ ਨੂੰ ਵਾਪਸ ਆ ਰਿਹਾ ਸੀਗਾ, ਉਸ ਦੇ ਦੌਰਾਨ ਇਹ ਰਸਤੇ ਦੇ ਵਿੱਚ ਇਹ ਵਾਪਰਦਾ ਹਾਦਸਾ ਵਾਪਰਦਾ ਵਾ, ਜਿਸ ਦੇ ਦੌਰਾਨ ਗੱਡੀ ਇੱਕ ਰਾਈਟ ਵੇ ਜਿਹੜਾ ਮੁੜਨਾ ਸੀ ਉਹਦੇ ਨਾ ਮੁੜਨ ਦੀ ਬਜਾਏ ਬੈਰੀਗੇਡ ਦੇ ਵਿੱਚ ਜਾ ਟਕਰਾਈ ਅਤੇ ਜਿਸ ਦੇ ਵਿੱਚ ਇਹ ਸੱਟਾਂ ਸਾਰੀਆਂ ਲੱਗੀਆਂ।
ਕੀ ਸਮਾਂ ਕੀ ਸੀ ਜਦੋਂ ਇਹ ਹਾਦਸਾ ਵਾਪਰਿਆ?
ਇਹ ਦੋ ਕੁ ਵਜੇ ਦਾ ਸਮਾਂ ਸੀ, ਤਾਂ ਸਵੇਰ ਦੋ ਵਜੇ ਦਾ ਸਮਾਂ ਸੀਗਾ, ਅਤੇ ਡਰਾਈਵਰ ਦੀ ਅੱਖ ਲੱਗ ਗਈ, ਤਾਂ ਉਹ ਕਿਸ ਸਥਿਤੀ ਵਿੱਚ ਸੀ ਇਹ ਨਹੀਂ ਪਤਾ ਹੈਗਾ, ਅਤੇ ਉਹ ਉਦੋਂ ਹੀ ਪਤਾ ਲੱਗਿਆ ਵੀ ਗੱਡੀ ਵਿੱਚ ਜਾ ਲੱਗੀ ਉਹਦੇ, ਜੋ ਸੀਮੈਂਟ ਦੇ ਬੈਰੀਕੇਡ ਬਣੇ ਨੇ ਉਹਦੇ ਵਿੱਚ ਵੱਜ ਕੇ ਸਾਰਿਆਂ ਦੇ ਸੱਟਾਂ ਵੱਜੀਆਂ, ਮੈਡਮ ਦੇ ਜ਼ਿਆਦਾ ਸੱਟਾਂ ਵੱਜੀਆਂ।
ਤੇ ਕਾਰ ਦੇ ਵਿੱਚ ਕਿੰਨੇ ਲੋਕ ਸਵਾਰ ਸੀਗੇ?
ਕਾਰ ਦੇ ਵਿੱਚ ਮੈਡਮ ਔਰ ਮੇਰਾ ਬੇਟਾ ਔਰ ਐਮ ਐਲ ਏ ਸਾਹਿਬ ਸੀਗੇ ਅਤੇ ਨਾਲ ਗਨਮੈਨ ਅਤੇ ਇੱਕ ਡਰਾਈਵਰ ਸੀ। ਸਰਕਾਰੀ ਗੱਡੀ ਸੀ, ਸਰਕਾਰੀ ਡਰਾਈਵਰ ਸੀ।
ਜੀ।
ਹਾਂਜੀ।
ਸੋ ਹੋਰਾਂ ਦੇ ਵੀ ਸੱਟਾਂ ਲੱਗੀਆਂ ਨੇ ਤੇ ਮੈਡਮ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਤੇ ਕਿੱਥੇ ਕਿੱਥੇ ਲੱਗੀਆਂ ਨੇ?
ਮੈਡਮ ਦੇ ਇਹ ਸੱਟਾਂ ਜ਼ਿਆਦਾ ਤੇ ਉਹਦੇ ਮੂੰਹ 'ਤੇ ਨੀਚੇ ਵਾਲੇ ਬੁੱਲ 'ਤੇ ਲੱਗੀਆਂ ਨੇ। ਉਹ ਬੁੱਲ ਜਿਹੜੇ ਨੀਚੇ ਵਾਲੇ ਦੰਦ ਆ, ਉਹ ਆਰ ਪਾਰ ਹੋ ਗਏ ਉਹਨਾਂ ਨਾਲ, ਉਹ ਕੱਟ ਲੱਗ ਗਿਆ। ਕੱਟ ਲੱਗਣ ਦੌਰਾਨ ਉਹ ਜ਼ਿਆਦਾ ਜ਼ਖਮੀ ਹੋ ਗਏ ਅਤੇ ਉਹਨਾਂ ਦੇ ਚੈਸਟ ਵਿੱਚ ਗੰਭੀਰ ਸੱਟ ਲੱਗੀ ਹੈ, ਉਹਨਾਂ ਦੀ ਲੱਤ 'ਤੇ ਲੱਗੀ ਹੈ ਅਤੇ ਦੋ ਤਿੰਨ ਸੱਟਾਂ ਹੋਰ ਲੱਗੀਆਂ ਇਸ ਤਰ੍ਹਾਂ। ਅਤੇ ਮੇਰੇ ਨੀਚੇ ਵਾਲੀ ਲੈਗ ਜਿਹੜੀਆਂ ਉਹ ਵਿੱਚ ਦਬਾਅ 'ਚ ਆ ਗਈਆਂ, ਚੇਅਰ ਦੇ ਵਿੱਚ ਜਿਹੜੀਆਂ ਫਸ ਗਈਆਂ, ਜਿਨ੍ਹਾਂ ਨਾਲ ਕਿ ਉਹ ਮਾਸ ਫਟ ਗਿਆ।
ਜੀ।
ਅਤੇ ਬਾਕੀ ਸਾਰੇ ਗਨਮੈਨ ਦੇ ਉਹ ਖੁੱਲ੍ਹ ਗਏ ਸੀਗੇ ਆਪਣੇ ਉਹ ਏਅਰ ਬੈਗਸ, ਅਤੇ ਡਰਾਈਵਰ ਦੇ ਖੁੱਲ੍ਹ ਗਏ ਸੀ।
ਏਅਰ ਬੈਗਸ।
ਉਹਨਾਂ ਦੇ ਕੋਈ ਸੱਟ ਵਗੈਰਾ ਨਹੀਂ ਹੈ, ਕੋਈ ਗੰਭੀਰ ਸੱਟ ਨਹੀਂ ਹੈ।
ਸੋ ਜਿਹੜੇ ਗਨਮੈਨ ਸੀਗੇ ਉਹ ਡਰਾਈਵਰ ਦੇ ਬਿਲਕੁਲ ਨਾਲ ਬੈਠੇ ਹੋਏ ਸੀ?
ਨਾਲ ਬੈਠੇ ਹੋਏ ਸੀ। ਉਹਨਾਂ ਨੇ ਪੰਜਾਹ ਮੀਟਰ ਤੋਂ ਪਹਿਲਾਂ ਉਹਨੂੰ ਅਲਰਟ ਕੀਤਾ ਵੀ ਅੱਗੇ ਆ ਗਿਆ। ਉਹ ਗੱਡੀ ਡੇਢ ਸੌ ਦੀ ਸਪੀਡ ਨਾਲ ਜਾ ਰਹੀ ਸੀ ਅਤੇ ਉਹਦੀ ਉਹ ਕੰਟਰੋਲ ਨਹੀਂ ਕਰ ਪਾਇਆ ਅਤੇ ਉਹ ਹੈਂਡ ਬ੍ਰੇਕ ਖਿੱਚੀ, ਫਿਰ ਵੀ ਗਨਮੈਨ ਨੇ ਖਿੱਚੀ, ਜਿਸ ਦੇ ਦੌਰਾਨ ਉਹਦਾ ਹੱਥ ਵੀ ਥੋੜ੍ਹਾ ਇੰਜਰਡ ਹੋ ਗਿਆ ਖਿੱਚਣ ਲੱਗੇ ਅਤੇ ਉਹਦਾ ਮੱਥਾ ਵੀ ਜਾ ਟਕਰਾਇਆ ਗੱਡੀ ਦੇ ਸ਼ੀਸ਼ੇ ਨਾਲ ਅਤੇ ਇੰਨੇ ਕੁ ਸੱਟ ਉਹਦੇ ਵੀ ਵੱਜੀ।
ਸੋ ਮੈਡਮ ਦੇ ਫਿਰ ਇਲਾਜ ਕਿਵੇਂ ਕਰਵਾਇਆ ਤੁਸੀਂ? ਜਦੋਂ ਐਕਸੀਡੈਂਟ ਹੋਇਆ ਤਾਂ ਉਸ ਸਮੇਂ ਤਾਂ ਰਾਤ ਸੀਗੀ ਤੇ ਕੋਈ ਅਵੇਲੇਬਲ ਵੀ ਨਹੀਂ ਹੋਏਗਾ ਉਸ ਥਾਂ ਦੇ ਉੱਤੇ, ਤੇ ਕਿਵੇਂ ਫਿਰ ਉੱਥੋਂ ਦੀ ਤੁਸੀਂ ਹਸਪਤਾਲ ਤੱਕ ਪਹੁੰਚੇ?
ਉਸ ਸਮੇਂ ਰਾਤ ਦੇ ਨੇੜੇ ਤੇੜੇ ਉਸ ਹਾਈਵੇ 'ਤੇ ਕੋਈ ਨਹੀਂ ਹੈਗਾ ਔਰ ਉੱਥੇ ਥੋੜ੍ਹਾ ਸੌ ਮੀਟਰ ਦੇ ਆਸ-ਪਾਸ ਇੱਕ ਟੋਲ ਪਲਾਜ਼ਾ ਵਾ। ਟੋਲ ਪਲਾਜ਼ਾ ਦੇ ਜ਼ੋਰ ਦੀ ਆਵਾਜ਼ ਸੁਣਦੇ ਹੋਏ ਦੋ ਮੁੰਡੇ, ਯੰਗ ਮੁੰਡੇ ਮੋਟਰਸਾਈਕਲ 'ਤੇ ਆਏ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਜਦ ਤੱਕ ਅਸੀਂ ਵੀ ਥੋੜ੍ਹਾ ਨਿਕਲ ਕੇ ਬਾਹਰ ਆ ਗਏ ਸੀ। ਤਾਂ ਉਹਨਾਂ ਨੇ ਫਿਰ ਐਂਬੂਲੈਂਸ ਨੂੰ ਫੋਨ ਕੀਤਾ, ਜਿਹੜਾ ਕਿ ਤਕਰੀਬਨ ਘੰਟੇ ਸਵਾ ਘੰਟੇ ਬਾਅਦ ਐਂਬੂਲੈਂਸ ਉੱਥੇ ਆਈ। ਐਂਬੂਲੈਂਸ ਸਾਨੂੰ ਕੈਥਲ ਤੇਈ ਪੱਚੀ ਕਿਲੋਮੀਟਰ ਬੈਕ ਲੈ ਕੇ ਗਈ ਅਤੇ ਉੱਥੇ ਸ਼ਾਹ ਹੋਸਪਿਟਲ ਦੇ ਵਿੱਚ ਜਾ ਕੇ ਫਿਰ ਅਸੀਂ ਥੋੜ੍ਹੀ ਮੁੱਢਲੀ ਸਹਾਇਤਾ ਲਈ ਅਤੇ ਉਹਨਾਂ ਕੋਲ ਟਰੀਟਮੈਂਟ ਨਹੀਂ ਸੀਗਾ ਕਿਉਂਕਿ ਉਹ ਪਲਾਸਟਿਕ ਸਰਜਰੀ ਹੋਣ ਵਾਲਾ ਕੰਮ ਸੀ, ਮੂੰਹ ਦਾ ਕੰਮ ਸੀ। ਉਹਨਾਂ ਨੂੰ ਫਿਰ ਫਸਟ ਏਡ ਲੈ ਕੇ ਅਸੀਂ ਸਵੇਰੇ ਘਰੋਂ ਗੱਡੀ ਮੰਗਵਾ ਲਈ ਸੀ। ਫਿਰ ਚਾਰ ਕੁ ਵਜੇ ਗੱਡੀ ਸਾਡੀ ਪਹੁੰਚ ਗਈ ਸੀ ਅਤੇ ਫਿਰ ਅਸੀਂ ਲੈ ਕੇ ਲੁਧਿਆਣੇ ਵੱਲ ਨੂੰ ਆਏ ਅਤੇ ਜਿਹਦੇ ਦੌਰਾਨ ਫਿਰ ਮੈਂ ਪਲਾਸਟਿਕ ਸਰਜਨ ਤੋਂ ਉਹਨਾਂ ਦੀ ਸਰਜਰੀ ਕਰਵਾਈ ਅਤੇ ਉਹਨਾਂ ਦੇ ਜੋ ਵੀ ਉਹਨਾਂ ਦੇ ਸੱਟਾਂ ਵੱਜੀਆਂ ਸੀਗੀਆਂ ਲੈਗ 'ਤੇ ਜਾਂ ਛਾਤੀ 'ਤੇ, ਐਕਸਰੇ ਵਗੈਰਾ ਸਕੈਨ ਕਰਾਈ ਅਤੇ ਉਹ ਠੀਕ ਨੇ। ਅਤੇ ਬਾਕੀ ਜਿਹੜੀ ਮੂੰਹ ਦੀ ਸੱਟ ਵਾ, ਉਹ 'ਤੇ ਬਿਆਲੀ ਟਾਂਕੇ ਲੱਗੇ ਨੇ ਅਤੇ ਉਹ ਬੋਲਣ ਦੀ ਸਥਿਤੀ 'ਚ ਨਹੀਂ ਹੈਗੇ ਅਤੇ ਚਾਰ ਪੰਜ ਦਿਨ ਬਾਅਦ ਉਹ ਡਾਕਟਰ ਨੇ ਕਿਹਾ ਵੀ ਸ਼ਾਇਦ ਬੋਲ ਸਕਣਗੇ।
ਤੇ ਫਿਰ ਉਹਨਾਂ ਦਾ ਖਾਣਾ ਪੀਣਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ?
ਉਹਨਾਂ ਦਾ ਖਾਣਾ ਪੀਣਾ, ਉਹਨਾਂ ਦੇ ਜਿਹੜੇ ਨੀਚੇ ਵਾਲੇ ਦੰਦ ਆ ਉਹ ਅੰਦਰ ਨੂੰ ਚਲੇ ਗਏ ਸੱਟ ਵੱਜਣ ਨਾਲ ਅਤੇ ਉਹ ਜੀਭ ਨੂੰ ਟੱਚ ਕਰਦੇ ਨੇ ਅਤੇ ਖਾਣਾ ਪੀਣਾ ਨਹੀਂ ਪ੍ਰੋਪਰ ਹੋ ਸਕਦਾ ਅਤੇ ਲਿਕੁਇਡ ਹੀ ਚਮਚੇ ਨਾਲ ਉਹਨਾਂ ਦੇ ਮੂੰਹ 'ਚ ਪਾਉਂਦੇ ਆ।
ਫਿਲਹਾਲ ਉੱਦਾਂ ਸਥਿਤੀ ਮੈਡਮ ਦੀ ਠੀਕ ਹੈ ਜਾਂ ਫਿਰ ਹਸਪਤਾਲ ਦੇ ਵਿੱਚ ਲਿਜਾਣ ਦੀ ਜ਼ਰੂਰਤ ਹੈ?
ਨਹੀਂ, ਉਹ ਕਹਿੰਦੇ ਕੋਈ ਇਹਨਾਂ ਨੂੰ ਨਾ ਡਿਜ਼ੀਜ਼ ਆ ਨਾ ਬਿਮਾਰੀ ਆ, ਸਿਰਫ ਖਾਣ ਦੀ ਦਿੱਕਤ ਹੈਗੀ ਆ।
ਜੀ।
ਖਾਣ ਦੀ ਚ ਉਹ ਚਮਚ ਨਾਲ ਤੁਸੀਂ ਲਿਕੁਇਡ ਫੂਡ ਦਿਓ ਅਤੇ ਇਸ ਤੋਂ ਬਾਅਦ ਜੋ ਪ- ਟਾਂਕੇ ਖੁੱਲ੍ਹਣਗੇ ਪੰਜ ਦਿਨ ਬਾਅਦ, ਫਿਰ ਉਹਨਾਂ ਦੇ ਦੰਦ ਜਿਹੜੇ ਆ ਉਹ ਡੈਂਟਿਸਟ ਉਹਨਾਂ ਦਾ ਦੰਦਾਂ ਨੂੰ ਇਲਾਜ ਸਹੀ ਜਗ੍ਹਾ 'ਤੇ ਲੈ ਆਊਗਾ, ਫਿਰ ਖਾਣ ਪੀਣ ਸ਼ੁਰੂ ਹੋ ਜਾਊਗਾ।
ਤੇ ਸਰ, ਤੁਹਾਡੇ ਬੇਟੇ ਵੀ ਨਾਲ ਮੌਜੂਦ ਸੀ, ਉਹਨਾਂ ਦੇ ਵੀ ਕੋਈ ਸੱਟ ਪੇਟ ਤਾਂ ਨਹੀਂ ਲੱਗੀ, ਉਹ ਵੀ ਠੀਕ ਨੇ ਹੁਣ?
ਨਹੀਂ, ਉਹਨਾਂ ਦੇ ਕੋਈ ਸੱਟ ਨਹੀਂ ਵੱਜੀ, ਪਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਠੀਕ ਨੇ, ਉਹਨਾਂ ਦੇ ਖਰੋਚ ਵੀ ਨਹੀਂ ਆਈ ਅਤੇ ਸਾਡੇ ਦੋਹਾਂ ਦੇ ਤਕਰੀਬਨ ਜ਼ਿਆਦਾ ਸੱਟ ਵੱਜੀ, ਬਾਕੀ ਤਾਂ ਸਾਰੇ ਨੇ ਠੀਕ ਠਾਕ ਨੇ, ਕੋਈ ਕੋਈ ਪ੍ਰੋਬਲਮ ਨਹੀਂ ਹੈ।
ਤਾਂ ਹੁਣ ਜਿਵੇਂ ਤੁਸੀਂ ਦੱਸਿਆ ਕਿ ਮੈਡਮ ਹਜੇ ਬੋਲ ਵੀ ਨਹੀਂ ਪਾਉਣਗੇ ਪੰਜ ਛੇ ਦਿਨ, ਤਾਂ ਜਿਹੜੀ ਤਕਲੀਫ ਹੈ ਉਹਨਾਂ ਦੀ ਸਮਝੀ ਜਾ ਰਹੀ ਹੈ, ਉਹ ਠੀਕ ਨੇ ਜਾਂ ਫਿਰ ਕੁਝ ਦੱਸ ਰਹੇ ਨੇ ਐਕਸਪੈ ਐਕਸਪ੍ਰੈਸ਼ਨਸ ਰਾਹੀਂ?
ਨਹੀਂ, ਉਹ ਸਾਰਾ ਬਾਕੀ ਸਾਰਾ ਕੁਛ ਨੋਰਮਲ ਆ, ਬਲੱਡ ਪ੍ਰੈਸ਼ਰ ਨੋਰਮਲ ਆ, ਸਾਰਾ ਕੁਛ ਉਹਨਾਂ ਦੀ ਟੈਂਪਰੇਚਰ ਸਭ ਚੀਜ਼ ਸਹੀ ਆ। ਸਿਰਫ ਉਹ ਜਿਹੜੇ ਪਲਾਸਟਿਕ ਸਰਜਰੀ ਦੇ ਜਿਹੜੇ ਥਰੈਡ ਹੁੰਦੇ ਨੇ ਬਹੁਤ ਬਰੀਕ ਹੁੰਦੇ ਨੇ, ਜੇ ਉਹ ਬੋਲਣ ਲੱਗ ਗਏ ਤਾਂ ਉਹਨਾਂ 'ਤੇ ਪ੍ਰੈਸ਼ਰ ਪੈ ਕੇ ਉਹ ਟੁੱਟ ਸਕਦੇ ਨੇ। ਇਸ ਕਰਕੇ ਉਹ ਡਾਕਟਰ ਨੇ ਉਹਨਾਂ ਨੂੰ ਕਿਹਾ ਤੁਸੀਂ ਬੋਲਣਾ ਨਹੀਂ।
ਸੋ ਕਿਵੇਂ ਦੇਖਦੇ ਹੋ, ਇੱਕ ਪਾਸੇ ਤੁਸੀਂ ਦੱਸ ਰਹੇ ਹੋ ਕਿ ਡੇਢ ਸੌ ਤੋਂ ਉੱਤੇ ਸਪੀਡ ਜਿਹੜੀ ਸੀਗੀ ਗੱਡੀ ਦੀ, ਪਰ ਫਿਰ ਵੀ ਜਿਹੜਾ ਬਚਾਅ ਜਿਹੜਾ ਕਾਫੀ ਜ਼ਿਆਦਾ ਹੋ ਗਿਆ। ਸਮਰਥਕਾਂ ਦੀਆਂ ਦੁਆਵਾਂ ਪਿਆਰ ਸਦਕਾ ਮੈਡਮ ਜਿਹੜੇ ਨੇ ਅੱਜ ਆਪਣੇ ਵਾਰਡ ਵਾਸੀਆਂ ਦੇ, ਆਪਣੇ ਹਲਕਾ ਵਾਸੀਆਂ ਦੇ ਪਿਆਰ ਸਦਕਾ ਜਿਹੜਾ ਇੱਥੇ ਸਵਸਥ ਨੇ।
ਦੇਖੋ, ਇਹ ਜਿਹੜੀ ਹਾਦਸਾ ਹੋਇਆ ਉਹਦੇ ਵਿੱਚ ਕੋਈ ਬਚਣ ਦੀ ਉਮੀਦ ਬਿਲਕੁਲ ਨਹੀਂ ਸੀ। ਇਹ ਤਾਂ ਜਿਹੜੇ ਦੋ ਲੱਖ ਲੋਕ ਨੇ, ਢਾਈ ਲੱਖ ਲੋਕ ਨੇ ਏਰੀਏ ਦੇ, ਉਹਨਾਂ ਦੀ ਦੁਆਵਾਂ, ਪਰਮਾਤਮਾ ਦੀ ਬਲੈਸਿੰਗ ਜਾਂ ਉਹਨਾਂ ਦੀ ਕਿਰਪਾ ਦੇ ਨਾਲ ਇਹ ਬਚਾਅ ਹੋਇਆ ਅਤੇ ਅਦਰਵਾਈਜ਼ ਉੱਥੇ ਬਚਣ ਵਾਲਾ ਤਾਂ ਕੋਈ ਕੰਮ ਨਹੀਂ ਸੀ। ਗੱਡੀ ਦੀ ਕੋਈ ਐਸੀ ਚੀਜ਼ ਨਹੀਂ ਹੈ ਜਿਹੜੀ ਨਾ ਟੁੱਟੀ ਹੋਵੇ ਅਤੇ ਟੋਟਲੀ ਗੱਡੀ ਮਤਲਬ ਕਿ ਹਰ ਚੀਜ਼ ਉਹਦੀ ਟੁੱਟ ਚੁੱਕੀ ਸੀ। ਅਤੇ ਦੁਬਾਰਾ ਵੀ ਅਸੀਂ ਗੱਡੀ ਵਿੱਚ ਕੁਝ ਜ਼ਰੂਰੀ ਕਾਗਜ਼ਾਤ ਰਹਿ ਗਏ ਸੀ, ਅਸੀਂ ਲੈਣ ਗਏ ਸੀ, ਤਾਂ ਉਹਨੂੰ ਦੇਖ ਕੇ ਸਾਨੂੰ ਫੇਰ ਡਰ ਲੱਗ ਰਿਹਾ ਸੀ ਵੀ ਅਸੀਂ ਇਹਦੇ ਵਿੱਚੋਂ ਕਿਵੇਂ ਬਾਹਰ ਨਿਕਲ ਕੇ ਆਏ ਹਾਂ।
ਸੋ ਜਦੋਂ ਪਾਰਟੀ ਹਾਈ ਕਮਾਨ ਨੂੰ ਵੀ ਪਤਾ ਲੱਗਿਆ ਤਾਂ ਕੋਈ ਆ ਕੇ ਮੈਡਮ ਦਾ ਹਾਲ ਚਾਲ ਪੁੱਛਿਆ ਕਿ ਕੌਣ ਕੌਣ ਆਏ ਸੀ?
ਹਾਂਜੀ, ਆਪਣੇ ਮੰਤਰੀ ਸਾਹਿਬ ਆਏ ਸੀ, ਮੁੰਨੀਆਂ ਸਾਹਿਬ ਆਏ ਸੀ, ਬਾਕੀ ਸਭ ਐਮ ਐਲ ਏ ਸਾਹਿਬ ਦਾ ਫੋਨ ਆਇਆ, ਬਾਕੀ ਸਿਸੋਦੀਆ ਜੀ ਦਾ ਫੋਨ ਆਇਆ, ਕੇਜਰੀਵਾਲ ਜੀ ਨਾਲ ਵੀ ਗੱਲ ਹੋਈ ਅਤੇ ਸਾਰਿਆਂ ਨੇ ਹਾਲ ਚਾਲ ਪੁੱਛਿਆ ਜੀ। ਪਾਰਟੀ ਦੇ ਬਕਾਇਦਾ ਸਾਰੇ ਵਰਕਰਾਂ, ਜਿੰਨੇ ਵੀ ਸਾਡੇ ਸੀਨੀਅਰ ਔਰ ਜਿੰਨੇ ਬੰਦੇ ਸਾਡੇ ਆ ਛੋਟੇ ਲੈਵਲ 'ਚ ਹੈਗੇ ਨੇ, ਸਾਰੇ ਸਾਰਿਆਂ ਨਾਲ ਗੱਲਬਾਤ ਹੋ ਰਹੀ ਹੈ ਅਤੇ ਉਹ ਅੱਗੇ ਜਾਰੀ ਹੈ।
ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ। ਸੋ ਲੁਧਿਆਣਾ ਦੇ ਹਲਕਾ ਦੱਖਣੀ ਦੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦੀ ਕਾਰ ਦਾ ਜਿਹੜਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਡੇਢ ਸੌ ਤੋਂ ਉੱਤੇ ਦੀ ਸਪੀਡ ਦੇ ਉੱਤੇ ਗੱਡੀ ਚੱਲ ਰਹੀ ਸੀ ਤਾਂ ਇੱਕਦਮ ਜਿਹੜਾ ਅੱਗੇ ਡਿਵਾਈਡਰ ਜਿਹੜੇ ਨੇ ਆ ਜਾਂਦੇ ਨੇ, ਗੱਡੀ ਮੋੜ ਨਹੀਂ ਪਾਏ, ਡਰਾਈਵਰ ਦੀ ਅੱਖ ਲੱਗ ਗਈ, ਪਰ ਬਚਾਅ ਜਿਹੜਾ ਹੈ ਕਾਫੀ ਜ਼ਿਆਦਾ ਹੋ ਗਿਆ। ਮੈਡਮ ਦੇ ਬੁੱਲਾਂ ਦੇ ਉੱਤੇ ਜਿਹੜੇ ਨੇ ਟਾਂਕੇ, ਬਿਆਲੀ ਟਾਂਕੇ ਦੱਸਿਆ ਜਾ ਰਿਹਾ ਕਿ ਲੱਗੇ ਨੇ ਤੇ ਬਟ ਹਾਲਤ ਜਿਹੜੀ ਉਹਨਾਂ ਦੀ ਹੁਣ ਬਿਲਕੁਲ ਠੀਕ ਹੈ ਤੇ ਪੰਜ ਛੇ ਦਿਨ ਬੋਲ ਨਹੀਂ ਪਾਣਗੇ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਅੱਗੇ ਦਾ ਇਲਾਜ ਹੋਏਗਾ। ਤੇ ਫਿਲਹਾਲ ਖਾਣਾ ਵੀ ਜਿਹੜਾ ਉਹ ਦੱਸਿਆ ਜਿਵੇਂ ਇਹਨਾਂ ਨੇ ਕਿ ਲਿਕਵਿਡ ਦੇ ਨਾਲ ਜਿਹੜਾ ਉਹ ਚੱਲ ਰਹੇ ਨੇ। ਸੋ ਪਾਰਟੀ ਹਾਈ ਕਮਾਨ ਦੇ ਵੱਲੋਂ ਵੀ ਹਾਲ ਚਾਲ ਪੁੱਛਿਆ ਗਿਆ ਤੇ ਵਾਰਡ ਵਾਸੀ ਜਿਹੜੇ ਨੇ ਉਹ, ਹਲਕਾ ਵਾਸੀ ਲੁਧਿਆਣਾ ਦੇ ਹਲਕਾ ਦੱਖਣੀ ਦੇ ਤੇ ਲੁਧਿਆਣਾ ਵਾਸੀ ਜਿਹੜੇ ਨੇ ਉਹ ਵੀ ਅ, ਮੈਡਮ ਦਾ ਹਾਲ ਚਾਲ ਪੁੱਛਣ ਦੇ ਲਈ ਲਗਾਤਾਰ ਪਹੁੰਚ ਰਹੇ ਨੇ ਤੇ ਦੁਆਵਾਂ ਕਰ ਰਹੇ ਨੇ ਕਿ ਮੈਡਮ ਜਿਹੜਾ ਜਲਦੀ ਠੀਕ ਹੋ ਕੇ ਤੇ ਆਪਣੇ ਹਲਕਾ ਦੱਖਣੀ ਦੇ ਵਿਕਾਸ ਕਾਰਜ ਜਿਹੜੇ ਆ ਉਹ ਕਰਵਾਉਂਦੇ ਰਹਿਣ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।